ਆਪ ਨੂੰ ਉੱਚਾ ਕਿਵੇਂ ਰੱਖੀਏ ਤੇ ਜਗਤ ਜਲੰਦੇ ਦੀ ਰੱਖਿਆ। ਤਾਂ ਭਾਈ ਸਾਹਿਬ Bhai veer Singh ji ਕਹਿੰਦੇ ਹਨ, ਦੁਨੀਆ ਦੀ ਚਾਲ ਉੱਚੀ ਹੈ ਜੋ ਸਾਰੇ ਜਾਨਦਾਰਾਂ ਦੀ ਹੈ, ਸਰੀਰਕ ਸੁੱਖਾਂ ਭੋਗਾਂ ਤੇ ਫਿਕਰਾਂ ਵਾਲੀ। ਮਾਨਸ ਕੋ ਪ੍ਰਭ ਦੇ ਵਡਿਆਈ, ਇਸ ਪਾਸੇ ਰੁੱਖ ਘੱਟ ਹੈ ਤੇ ਕਿਸੇ ਕਿਸੇ ਦਾ ਹੈ ਵੀ ਤੇ ਕਿਸੇ ਕਿਸੇ ਦਾ ਚੋਖਾ ਹੈ। ਉਹ ਮਾਨੋ ਦੁਨੀਆ ਦੇ ਨੂਰ ਹਨ। ਆਪਣੇ ਆਤਮਿਕ ਜੀਵਨ ਦੀ ਉੱਚਤਾ ਸੁੱਚਤਾ ਵੱਲ ਲੱਗੇ ਰਹੋ। ਬਾਕੀ ਜਿਤਨਾ ਵਿੱਤ ਹੋਵੇ ਥੋੜ੍ਹਾ ਬਹੁਤਾ ਯਤਨ ਹੁੰਦਾ ਰਹੇ, ਕਿਸੇ ਨੂੰ ਲਾਭ ਪੁੱਜ ਸਕੇ, ਪਰ ਦੁਨੀਆ ਨੂੰ ਦੇਖ ਕੇ ਆਪ ਢਹਿਣਾ ਨਹੀਂ ਚਾਹੀਏ। ਆਪ ਤਾਂ ਆਪ ਨੂੰ ਉੱਚਾ ਰੱਖੋ। ਬੱਦਲ ਤਾਂ ਹੀ ਖੇਤ ਹਰੇ ਕਰ ਸਕਦਾ ਹੈ ਜੇ ਉੱਚਾ ਹੋ ਵਸੇ। ਚਸ਼ਮਿਆਂ ਦੇ ਪਾਣੀ ਵੀ ਨਿਵਾਣ ਵੱਲ ਤਾਂ ਹੀ ਜਾਂਦੇ ਹਨ ਜੇ ਆਪ ਉਚੇਰੇ ਥਾਂੋਂ ਟੁਰਦੇ ਹਨ। ਜਗਤ ਰੱਖਿਆ ਦਾ ਖਿਆਲ ਮਾੜਾ ਨਹੀਂ ਹੈ, ਪਰ ਜਗਤ ਜਲੰਦਾ ਦੇਖ ਕੇ ਕਰੀਦਾ ਵੀ ਕੁਛ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਪਰ ਆਪ ਉਸ ਰੱਖਣ ਵਾਲੇ ਨਾਲ ਸੁਰਤ ਜੋੜ ਕੇ ਰੱਖਣੀ ਚਾਹੀਦੀ। ਇਹੋ ਅਰਦਾਸ ਤੇ ਇਹੋ ਯਤਨ ਰਹੇ। ਦੁਨੀਆ ਵਿੱਚ ਪਾਪ ਪ੍ਰਧਾਨ ਦੇਖ ਕੇ ਨੱਠ ਜਾਣਾ ਜਾਂ ਇਕਾਂਤ ਪਾਲਣੀ, ਇਹ ਤਰੀਕਾ ਪੁਰਾਤਨ ਹੈ ਸੀ, ਪਰ ਗੁਰੂ ਜੀ ਨੇ ਵੀ ਵਿੱਚ ਰਹਿ ਕੇ ਸੁੱਚੇ ਉੱਚੇ ਰਹਿਣਾ ਤੇ ਭਲਾ ਕਰਨਾ ਸਿਖਾਇਆ ਸੀ। ਇਹ ਦੋਵੇਂ ਗੱਲਾਂ ਕਠਨ ਤਾਂ ਹਨ, ਪਰ ਕੀਮਤੀ ਸਹਿ ਕਠਨ ਹੀ ਹੁੰਦੀਆਂ। ਸੋ ਗੁਰੂ ਦੀ ਟੇਕ ਧਾਰ ਕੇ ਲੱਗੇ ਰਹਿਣਾ, ਗੁਰੂ ਸਹਾਇਤਾ ਕਰਦਾ ਹੈ। ਭਾਵ ਕਿਸੇ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ। ਇਹ ਜਗਤ ਦੇ ਵਿੱਚ ਜੋ ਮਾੜਾ ਕਰਮ ਵੀ ਹੋ ਰਹੇ ਹਨ, ਉੱਥੋਂ ਦੂਰ ਭੱਜ ਕੇ ਅਸੀਂ ਇਕਾਂਤਵਾਸ ਹੋ ਕੇ ਰਹਿਣਾ ਨਹੀਂ। ਅਸੀਂ ਇਸ ਜਗਤ ਦੇ ਵਿੱਚ ਹੀ ਘਾਲ ਘਾਲਣੀ ਹੈ। ਤੇ ਇਹ ਦੋਵੇਂ ਗੱਲਾਂ ਕਠਨ ਤਾਂ ਹਨ, ਪਰ ਕੀਮਤੀ ਸ਼ੈ ਕਠਨ ਹੀ ਹੁੰਦੀ ਹੈ। ਭਾਵ ਜੇ ਆਪਣੇ ਜੀਵਨ ਨੂੰ ਉਸ ਪਰਮਾਤਮਾ ਦੇ ਯਤਨ ਦੇ ਵਿੱਚ ਢਾਲਣਾ ਹੈ ਤਾਂ ਇਹ ਕਠਿਨ ਹੀ ਹੈ ਇਸ ਕਲਯੁਗ ਸੰਸਾਰ ਵਿੱਚ ਰਹਿ ਕੇ। ਸੋ ਗੁਰੂ ਦੀ ਟੇਕ ਧਾਰ ਕੇ ਲੱਗੇ ਰਹਿਣਾ ਨਾਲ ਗੁਰੂ ਸਹਾਇਤਾ ਕਰਦਾ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।